Welcome to Khanna News Live. Samrala ਦੇ ਨਜ਼ਦੀਕੀ ਪਿੰਡ ਓਟਾਲਾ ਦੇ ਨੌਜਵਾਨ ਯਾਦਵਿੰਦਰ ਸਿੰਘ ਦੀ ਮੌਤ ਉਸ ਦੀ ਆਪਣੀ ਗੱਡੀ ਵਿੱਚ ਭੇਦ ਭਰੇ ਹਾਲਾਤਾਂ ਵਿੱਚ ਹੋਈ। ਯਾਦਵਿੰਦਰ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਕੁਝ ਸਮਾਂ ਪਹਿਲਾਂ ਹੀ ਉਸ ਦੀ ਭੈਣ ਦਾ ਵਿਆਹ ਹੋਇਆ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਸਥਾਨਕ ਮਾਛੀਵਾੜਾ ਰੋਡ ਗੜੀ ਵਾਲੇ ਪੁਲ ਤੋਂ ਕੁਝ ਹੀ ਦੂਰੀ ਉੱਪਰ ਸੁੰਨਸਾਨ ਥਾਂ ਤੇ ਨੌਜਵਾਨ ਦੀ ਕਾਰ ਵਿੱਚ ਲਾਸ਼ ਮਿਲੀ, ਜਿਸ ਦੀ ਪਹਿਚਾਣ ਯਾਦਵਿੰਦਰ ਸਿੰਘ ਵਾਸੀ ਓਟਾਲਾ ਵਜੋਂ ਹੋਈ, ਜਿਸ ਦੀ ਸੂਚਨਾ ਮਾਛੀਵਾੜਾ ਪੁਲਿਸ ਨੂੰ ਦਿੱਤੀ ਕਿ ਇੱਕ ਨੌਜਵਾਨ ਕਾਰ ਵਿੱਚ ਬੇਸੁੱਧ ਹਾਲਤ ਵਿੱਚ ਡਿੱਗਿਆ ਹੋਇਆ ਹੈ, ਜਿਸ ਤੇ ਥਾਣਾ ਮੁਖੀ ਭਿੰਦਰ ਸਿੰਘ ਖੰਗੂੜਾ ਮੌਕੇ ਤੇ ਪਹੁੰਚੇ ਅਤੇ ਉਹਨਾਂ ਜਾ ਕੇ ਦੇਖਿਆ ਤਾਂ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਇਹ ਨੌਜਵਾਨ ਦੇ ਕੱਪੜੇ ਵੀ ਉਤਰੇ ਹੋਏ ਸਨ, ਜੋ ਕਿ ਅਰਧ ਨੰਗਨ ਹਾਲਤ ਵਿੱਚ ਪਿਆ ਸੀ। ਕਾਰ ਵਿੱਚੋਂ ਮਿਲੇ ਦਸਤਾਵੇਜ਼ਾਂ ਦੇ ਆਧਾਰ ਅਤੇ ਉਸ ਕੋਲੋਂ ਮਿਲੇ ਮੋਬਾਈਲ ਫੋਨ ਤੋਂ ਪਹਿਚਾਣ ਹੋਈ ਕਿ ਇਹ ਨੌਜਵਾਨ ਪਿੰਡ ਓਟਾਲਾ ਦਾ ਯਾਦਵਿੰਦਰ ਸਿੰਘ ਪੁੱਤਰ ਮੱਘਰ ਸਿੰਘ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਅੱਜ ਕਰੀਬ 12 ਵਜੇ ਘਰੋਂ ਨਿਕਲਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਸੂਚਨਾ ਮਿਲੀ ਕਿ ਉਹਨਾਂ ਦਾ ਪੁੱਤਰ ਮਾਛੀਵਾੜਾ ਨੇੜੇ ਮ੍ਰਿਤਕ ਹਾਲਤ ਵਿੱਚ ਪਿਆ ਹੈ। ਮਾਂ ਵੱਲੋਂ ਆਪਣੇ ਇਕਲੌਤੇ ਪੁੱਤਰ ਨੂੰ ਵਾਰ-ਵਾਰ ਫੋਨ ਵੀ ਕੀਤਾ ਜਾ ਰਿਹਾ ਸੀ, ਪਰ ਉਸਨੇ ਨਾ ਚੱਕਿਆ ਅਤੇ ਆਖਰ ਜਦੋਂ ਉਸ ਦੀ ਮੌਤ ਦੀ ਖਬਰ ਮਿਲੀ ਤਾਂ ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਦੂਜੇ ਪਾਸੇ ਮਾਛੀਵਾੜਾ ਥਾਣਾ ਮੁਖੀ ਭਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਕਿ ਸ਼ਕਤੀ ਕੰਡੇ ਦੀ ਬੈਕ ਸਾਈਡ ਤੇ ਇੱਕ ਗੱਡੀ ਖੜੀ ਹੈ, ਜਿਸ ਵਿੱਚ ਇੱਕ ਨੌਜਵਾਨ ਬੇਸੁੱਧ ਪਿਆ ਹੈ, ਤਾਂ ਮੌਕੇ ਤੇ ਜਾ ਕੇ ਜਾਂਚ ਕੀਤੀ ਤਾਂ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਨੌਜਵਾਨ ਦੇ ਵਾਰਸਾਂ ਦੇ ਬਿਆਨ ਦੇ ਆਧਾਰ ਤੇ ਮੁੰਡਾ ਹਾਈ ਬੀਪੀ ਦਾ ਮਰੀਜ਼ ਸੀ। ਲਾਸ਼ ਨੂੰ ਤੁਰੰਤ ਸਮਰਾਲਾ ਦੇ ਸਿਵਲ ਹਸਪਤਾਲ ਮਰਚਰੀ ਵਿੱਚ ਰਖਵਾ ਦਿੱਤਾ ਗਿਆ। ਐਸਐਚਓ ਨੇ ਦੱਸਿਆ ਕਿ ਨੌਜਵਾਨ ਦੀ ਮੌਤ ਦੇ ਮੁੱਢਲੇ ਕਾਰਨਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ, ਪਰ ਦੇਖਣ ਨੂੰ ਲੱਗਦਾ ਹੈ ਕਿ ਉਸ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ।
ਮੇਰਾ ਡਾਕਟਰ ਹਿਤੇਸ਼ ਜੀ। ਹਾਂਜੀ।
ਜਿਹੜੀ ਕੀ ਮਾਮਲਾ ਉਹਦਾ, ਜਿਹੜੀ ਡੈੱਡ ਬੋਡੀ ਆਈ ਆ, ਐਜ਼ ਏ ਬ੍ਰੌਡ ਡੈੱਡ ਆਇਆ ਵਾ ਬੰਦਾ?
ਹਾਂਜੀ, ਸਾਡੇ ਕੋਲ ਬ੍ਰੌਡ ਡੈਡ ਹੀ ਆਏ ਜੀ ਉਹ।
ਕੀ ਨਾਮ ਆ, ਕਿੰਨੀ?
ਯਾਦਵਿੰਦਰ ਸਿੰਘ ਨਾਮ ਆ ਜੀ ਉਹਦਾ ਤੇ 25 ਸਾਲ ਉਹਦੀ ਉਮਰ ਹੈਗੀ ਹੈ। ਸਾਡੇ ਕੋਲ ਆਇਆ ਹੈਗਾ ਉਹ, ਅਸੀਂ ਉਹਨੂੰ ਮੋਰਚਰੀ ਸ਼ਿਫਟ ਕਰਾ ਦਿੱਤਾ ਹੈ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਸਾਡੇ ਕੋਲ ਆਇਆ ਹੈਗਾ ਜੀ 4:30 ਵਜੇ ਤੋਂ ਬਾਅਦ, 4:56 ਮਿੰਟ ਦੇ ਕਰੀਬ।
ਕਿੱਥੇ ਦਾ ਰਹਿਣ ਵਾਲਾ?
ਇਹ ਓਟਾਲਾ ਜੀ, ਓਟਾਲਾ ਵਿਲੇਜ।
ਕੁਛ ਪਤਾ ਲੱਗਿਆ ਵੀ ਕਿੱਦਾਂ ਡੈਥ ਹੋਈ?
ਨਹੀਂ, ਹਜੇ ਤਾਂ ਆਪਾਂ ਪੋਸਟਮਾਰਟਮ ਕਰਾਂਗੇ ਜੀ, ਹੈ ਨਾ? ਪੋਸਟਮਾਰਟਮ ਤੋਂ ਬਾਅਦ ਹੀ ਡਿਸਾਈਡ ਹੁੰਦਾ ਹੁੰਦਾ ਵੀ ਕੀ ਕਾਜ਼ ਰਿਹਾ ਡੈਥ ਦਾ, ਪਰ ਜਿਵੇਂ ਦੇਖਣ 'ਚ ਲੱਗਦਾ ਪਿਆ ਸ਼ਾਇਦ ਨਸ਼ਾ ਦਾ ਹੋ ਸਕਦਾ, ਨਸ਼ੇ ਕਰਕੇ, ਜ਼ਿਆਦਾ ਨਸ਼ਾ ਹੋਣ ਕਰਕੇ ਹੋ।
ਕੋਈ ਇੰਜੈਕਸ਼ਨ ਦਾ ਨਿਸ਼ਾਨ ਜਾਂ ਸਰਿੰਜ ਵਗੈਰਾ ਮਿਲੀ ਹੈ?
ਉਹ ਦੇਖਣਾ ਪੋਸਟਮਾਰਟਮ ਜਦ ਕਰਾਂਗੇ ਜੀ, ਜ਼ਰੂਰ ਅਸੀਂ ਇਵੈਲੂਏਟ ਕਰਾਂਗੇ ਜੀ।
ਸਰ, ਜਿਹੜੀ ਅੱਜ ਮੁੰਡੇ ਦੀ ਗੱਡੀ 'ਚੋਂ ਲਾਸ਼ ਮਿਲੀ ਹੈ, ਕੀ ਮਾਮਲਾ ਸੀ?
ਹਾਂਜੀ, ਸਾਨੂੰ 4 ਕੁ ਵਜੇ ਨਾ ਅੱਜ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਸ਼ਕਤੀ ਕੰਡੇ ਦੇ ਬੈਕ ਸਾਈਡ ਇੱਕ ਗੱਡੀ ਖੜੀ ਆ ਫੋਰਡ ਫਿਗੋ, ਜਿਹਦੇ ਵਿੱਚ ਇੱਕ ਲੜਕੇ ਦੀ ਡੈੱਡ ਬੋਡੀ ਪਈ ਆ। ਅਸੀਂ ਮੌਕੇ ਤੇ ਗਏ, ਜਾ ਕੇ ਦੇਖਿਆ ਤੇ ਡੈੱਡ ਬੋਡੀ ਨੂੰ ਅਸੀਂ ਚੱਕ ਕੇ ਹਸਪੀਟਲ ਪਹੁੰਚਾਇਆ। ਹਸਪਤਾਲ ਜਾ ਕੇ ਡਾਕਟਰਾਂ ਨੇ ਚੈੱਕ ਕੀਤਾ, ਕਹਿੰਦੇ ਇਹਦੀ ਡੈਥ ਹੋਈ ਆ।
ਉਹ ਤੋਂ ਬਾਅਦ ਅਸੀਂ ਉਹਦੇ ਵਾਰਸਾਂ ਦਾ ਬਿਆਨ ਲਿਖਿਆ। ਉਹਦੇ ਵਾਰਸਾਂ ਨੇ ਬਿਆਨ ਲਿਖਾਇਆ ਵੀ ਸਾਡੇ ਲੜਕਾ ਜਿਹੜਾ ਬੀਪੀ ਦਾ ਮਰੀਜ਼ ਸੀਗਾ ਤੇ ਹੋ ਸਕਦਾ ਸਾਡੇ ਲੜਕੇ ਦੀ ਡੈਥ ਹੈ ਜਿਹੜੀ ਬੀਪੀ ਕਰਕੇ ਜਾਂ ਹਾਰਟ ਅਟੈਕ ਨਾਲ ਹੋਈ ਹੋਵੇ। ਬਾਕੀ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, ਪੋਸਟਮਾਰਟਮ ਤੋਂ ਬਾਅਦ ਅਸਲ ਗੱਲ ਕਲੀਅਰ ਹੋਊ ਵੀ ਕਿਵੇਂ ਹੋਈ ਆ।
ਕਿੰਨੀ ਉਮਰ ਸੀਗੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਸੀਗੀ ਜੀ 28 ਕੁ ਸਾਲ।
ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਇਹ ਸੀਗਾ ਜੀ ਓਟਾਲਾ ਪਿੰਡ ਦਾ, ਮੱਘਰ ਸਿੰਘ ਇਹਦਾ ਨਾਂ ਸੀ ਯਾਦਵਿੰਦਰ ਸਿੰਘ son of Maghar Singh, 28 ਕੁ ਸਾਲ ਉਮਰ ਸੀ ਇਹਦੀ।
ਪਰਿਵਾਰ ਦੇ ਵਿੱਚ ਕੀ ਇਹ ਇਕੱਲਾ ਹੀ ਸੀ ਜਾਂ ਕਿੱਦਾਂ?
ਇਹ ਇਕੱਲਾ ਹੀ ਮੁੰਡਾ ਸੀਗਾ ਜੀ, ਖੇਤੀਬਾੜੀ ਕਰਦਾ ਸੀ।
ਵਿਆਹ ਹੋਇਆ ਸੀ ਸਰ ਜਾਂ ਕਿਸ ਤਰ੍ਹਾਂ?
ਨਹੀਂ, ਵਿਆਹ ਨਹੀਂ ਹੋਇਆ ਸੀਗਾ ਜੀ। ਇਹਦੀ ਇੱਕ ਸਿਸਟਰ ਆ, ਉਹ ਬਾਹਰ ਹੈ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।